ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਤਣਾਅਪੂਰਨ ਮਾਹੌਲ ਬਣਿਆ ਹੋਇਆ ਸੀ। ਦੇਸ਼ ਦੇ ਗ੍ਰਹਿ ਮੰਤਰਾਲੇ ਵੱਲੋਂ ਕੁਝ ਨਿਯਮ ਦਿੱਤੇ ਗਏ ਸੀ ਕਿ ਕਾਨੂੰਨ ਦੇ ਦਾਇਰੇ ਅੰਦਰ ਰਹਿ ਕੇ ਇਹਨਾਂ ਦੀ ਪਾਲਣਾ ਕਰਨੀ ਪਵੇਗੀ, ਲੇਕਿਨ ਪੰਜਾਬੀ ਨਾ ਤੇ ਸਮਝਦੇ ਨੇ, ਆਪਣੀ ਬੁੱਧੀ ਦੇ ਨਾਲ ਚੱਲਦੇ ਨੇ। ਇਸ ਕਰਕੇ ਲਾੜੇ ਨੂੰ, ਹਾਲਾਂਕਿ ਉਹਨਾਂ ਨੇ ਬਰਾਤ ਤੇ ਜਾਣਾ, ਬਰਾਤ ਵਾਸਤੇ ਜਾਣਾ ਸੀ ਲਾੜੀ ਨੂੰ ਲੈਣ ਵਾਸਤੇ, ਲੇਕਿਨ ਉਸ ਤੋਂ ਪਹਿਲਾਂ ਲਾੜੇ ਅਤੇ ਲਾੜੇ ਦੇ ਪਰਿਵਾਰ ਨੂੰ ਹਵਾਲਾਤ ਦੀ ਹਵਾ ਜਿਹੜੀ ਖਾਣੀ ਪਈ, ਕਿਉਂਕਿ ਜਿੰਨੇ ਵੀ ਡੀਸੀ ਸਾਹਿਬਾਨ ਨੇ ਸਾਰੇ ਜ਼ਿਲ੍ਹਿਆਂ ਦੇ, ਉਹਨਾਂ ਵੱਲੋਂ ਖਾਸ ਕਰਕੇ ਕਿਹਾ ਗਿਆ ਸੀ ਵਿਆਹਾਂ ਦੇ ਵਿੱਚ, ਧਾਰਮਿਕ ਸਮਾਗਮ ਸਮਾਗਮ ਦੇ ਵਿੱਚ ਜਾਂ ਸਤਸੰਗ ਵਗੈਰਾ ਜਿਹੜੇ ਹੁੰਦੇ ਨੇ, ਉਹਨਾਂ ਦੇ ਵਿੱਚ ਆਤਿਸ਼ਬਾਜ਼ੀ ਜਿਹੜੀ ਹੈ ਨਹੀਂ ਚੱਲਣੀ ਚਾਹੀਦੀ। ਲੇਕਿਨ ਪੰਜਾਬੀ ਕਿੱਥੇ ਰੁਕਦੇ ਆ? ਪੰਜਾਬੀ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਆ। ਇਸ ਨੂੰ ਲੈ ਕੇ ਇੱਕ ਲਾੜੇ ਵੱਲੋਂ ਹਰਕਤ ਕੀਤੀ ਗਈ। ਲਾੜੇ ਨੇ ਆਪਣੇ ਨਾ ਤਾਂ ਮਾਂ ਪਿਓ ਨੂੰ ਕਿਹਾ ਵੀ ਕਾਨੂੰਨ ਦੀ ਪਾਲਣਾ ਕਰੋ ਤੇ ਨਾ ਹੀ ਆਪਣੇ ਯਾਰਾਂ ਦੋਸਤਾਂ ਨੂੰ, ਯਾਨੀ ਕਿ ਜਾਗੋ ਵਾਲੇ ਦਿਨ ਖੂਬ ਪਟਾਕੇ ਚਲਾਏ, ਖੂਬ ਆਤਸ਼ੀ ਕੀ ਆਤਿਸ਼ਬਾਜ਼ੀ ਕੀਤੀ, ਲੇਕਿਨ ਇਹ ਪਟਾਕਿਆਂ ਵਾਲੀ ਤੇ ਆਤਿਸ਼ੀ ਬੜੀ ਮਹਿੰਗੀ ਪਈ। ਲਾੜਾ ਜਿਹੜਾ ਹੈ, ਦੱਸਿਆ ਜਾ ਰਿਹਾ ਹੈ ਬਠਿੰਡਾ ਹਲਕੇ ਪਿੰਡ ਕੋਟਸ਼ਮੀਰ ਦਾ। ਬਠਿੰਡੇ ਦੀ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ, ਸਦਰ ਥਾਣੇ ਵੱਲੋਂ। ਲਾੜਾ ਜਿਹੜਾ ਹੈ ਗੁਰਪ੍ਰੀਤ, ਉਸ ਨੂੰ ਪੁਲਿਸ ਨੇ ਹਵਾਲਾਤ ਦੇ ਵਿੱਚ ਲੈ ਲਿਆ ਹੈ। ਉਸ ਉੱਤੇ ਕਾਨੂੰਨ ਦੀ ਉਲੰਘਣਾ ਕਰਨ ਦੀ ਧਾਰਾ ਲਗਾ ਦਿੱਤੀ ਹੈ। ਦੂਸਰੇ ਪਾਸੇ ਪੁਲਿਸ ਹੁਣ ਲਾੜੀ ਨੂੰ ਚੱਕਣ ਦੀਆਂ ਤਿਆਰੀਆਂ ਕਰ ਰਹੀ ਹੈ, ਯਾਨੀ ਕਿ ਲਾੜਾ ਅਤੇ ਲਾੜੇ ਦਾ ਪਰਿਵਾਰ, ਖਾਸ ਕਰਕੇ ਉਸ ਦੇ ਮਾਤਾ ਪਿਤਾ, ਉਸ ਦੇ ਭੈਣ ਭਰਾ ਕਸੂਤੇ ਫਸ ਗਏ ਨੇ। ਪਟਾਕੇ ਚਲਾਉਣੇ, ਆਤਿਸ਼ਬਾਜ਼ੀ ਚਲਾਉਣੀ ਉਹਨਾਂ ਨੂੰ ਬੜੀ ਵੱਡੀ ਮਹਿੰਗੀ ਪਈ ਹੈ, ਕਿਉਂਕਿ ਉਹਨਾਂ ਨੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਨੇ। ਜੇ ਉਹ ਕਾਨੂੰਨ ਦਾ ਪਾਲਣ ਕਰਦੇ ਤਾਂ ਵਿਆਹ ਪਟਾਕਿਆਂ ਅਤੇ ਆਤਿਸ਼ਬਾਜ਼ੀ ਤੋਂ ਬਗੈਰ ਵੀ ਹੋ ਸਕਦਾ ਸੀ, ਲੇਕਿਨ ਇਸ ਨੇ ਕਾਨੂੰਨ ਦੀ ਇੱਕ ਨਾ ਮੰਨੀ। ਜਿਵੇਂ ਹੀ ਉਹ ਪਟਾਕਿਆਂ ਅਤੇ ਆਤਿਸ਼ਬਾਜ਼ੀ ਦੀ ਆਵਾਜ਼ ਆਈ, ਦੂਸਰੇ ਪਾਸੇ ਇੱਕ ਪਾਸੇ ਗੁਆਂਢੀ ਮੁਲਕ ਦੁਸ਼ਮਣ ਦੇਸ਼ ਡਰੋਨ ਦੇ ਨਾਲ ਹਮਲੇ ਕਰ ਰਿਹਾ ਸੀ, ਯਾਨੀ ਕਿ ਦਬਦਬਾ ਬਣਿਆ ਹੋਇਆ ਸੀ, ਡਰ ਬਣਿਆ ਹੋਇਆ ਸੀ, ਤੇ ਦੂਸਰੇ ਪਾਸੇ ਇਸ ਲਾੜੇ ਅਤੇ ਲਾੜੇ ਦੇ ਪਰਿਵਾਰ ਵੱਲੋਂ ਖੁੱਲ੍ਹੇ ਤੌਰ ਤੇ ਪਿੰਡ ਸ਼ਿਵਕੋਟ ਸ਼ਮੀਰ ਹੈ ਹਲਕਾ ਬਠਿੰਡਾ ਦੇ ਵਿੱਚ, ਤੇ ਰਾਤ ਨੂੰ ਰੱਜ ਕੇ ਆਤਿਸ਼ਬਾਜ਼ੀ ਕੀਤੀ, ਰੱਜ ਕੇ ਪਟਾਕੇ ਚਲਾਏ। ਜਾਗੋ ਦੇ ਵਿੱਚ ਗੁਰਪ੍ਰੀਤ ਨਾਮ ਦੇ ਲਾੜੇ ਨੂੰ ਕਾਨੂੰਨ ਤੋੜਨ ਦੀ ਜਿਹੜੀ ਧਾਰਾ ਹੈ, ਉਸ ਦੇ ਤਹਿਤ ਉਸ ਨੂੰ ਜੇਲ੍ਹ ਦੇ ਵਿੱਚ ਡੱਕ ਲਿਆ ਗਿਆ ਹੈ। ਦੂਸਰੇ ਪਾਸੇ ਹੁਣ ਪੁਲਿਸ ਜਿਹੜੀ ਹੈ ਲਾੜੀ ਨੂੰ ਚੱਕਣ ਦੀਆਂ ਤਿਆਰੀਆਂ ਕਰ ਰਹੀ ਹੈ, ਯਾਨੀ ਕਿ ਰੰਗ ਦੇ ਵਿੱਚ ਭੰਗ ਪਿਆ ਹੈ। ਇਹ ਹੈ ਨਤੀਜਾ ਕਾਨੂੰਨ ਦੀਆਂ ਧੱਜੀਆਂ ਉਡਾਉਣ ਦਾ। ਧੰਨਵਾਦ।